ਆ ਮਿੱਤਰੋ, ਟਾਇਰ ਚੈੱਕ ਕਰ ਲਓ, 150 ਰੁਪਏ ਕਿੱਲੋ ਦੇ ਹਿਸਾਬ ਨਾਲ ਆਪਾਂ ਨੂੰ ਹੁਸ਼ਿਆਰਪੁਰ ਤੋਂ ਮਿਲ ਜਾਣੇ ਆ। ਆ ਰੈਮ ਦੇਖ ਲਓ, ਟਾਇਰ ਦੇਖ ਲਓ, ਜਮਾਂ ਨਵੇਂ ਨੁੱਕਰ ਟਾਇਰ ਆ। ਚੈੱਕ ਕਰਕੇ ਤੁਹਾਨੂੰ ਲੈ ਦੇਣਗੇ ਬਾਈ, ਹੁਸ਼ਿਆਰਪੁਰ ਦੇ ਵਿੱਚੋਂ ਮਿਲ ਜਾਣੇ ਆ। ਮਿਲਣੇ ਆਪਾਂ ਨੂੰ ਫੋਕਲ ਪੁਆਇੰਟ ਦੇ ਵਿੱਚੋਂ ਆ। ਫੋਨ ਨੰਬਰ ਆਪਾਂ ਤੁਹਾਨੂੰ ਦੇ ਨਹੀਂ ਸਕਦੇ, ਉਹ ਕਹਿੰਦੇ ਬਾਈ ਜੀ ਇੱਥੇ ਆ ਕੇ ਹੀ ਤੁਹਾਨੂੰ ਮੰਨ ਲਾ ਵੀ ਦੇਖ ਸਕਦੇ ਆ। ਆਹ ਵਿੱਚ ਵਿੱਚ ਤੁਸੀਂ ਟਾਇਰ ਚੈੱਕ ਕਰ ਲਓ, ਉੱਤੋਂ ਜਮਾਂ ਰਬੜਾਂ ਆਈਆਂ ਜਿਹੜੀਆਂ ਹੁੰਦੀਆਂ ਨਾ, ਤਾਂ ਅੱਗੇ ਜੇ ਉਹ ਵੀ ਨਹੀਂ ਰਹੇ। ਤੇ ਆਹ ਲਾਏ ਦੇਖੋ ਜਰਾ, ਰਿਮ ਦੇਖੋ, ਆਹ ਵੱਡਾ ਟਾਇਰ ਦੇਖ ਲਓ, ਮਤਲਬ ਵੀ ਸਿਰਾ ਏ ਯਾਰ ਬਾਈ। ਜਿਹੜਾ ਮਰਜ਼ੀ ਤੁਸੀਂ ਰਿਮ ਚੱਕ ਲਓ, ਜਿਹੜਾ ਮਰਜ਼ੀ ਤੁਸੀਂ ਟਾਇਰ ਚੱਕ ਲਿਓ, ਹੁਸ਼ਿਆਰਪੁਰ ਦੇ ਵਿੱਚੋਂ ਤੋਲ ਕੇ, ਸਹੀ ਸੁਣ ਰਹੇ ਆ ਤੁਸੀਂ, ਤੋਲ ਕੇ ਤੁਹਾਨੂੰ 150 ਰੁਪਏ ਕਿੱਲੋ ਦੇ ਹਿਸਾਬ ਨਾਲ ਮਿਲ ਜਾਣਾ। ਆਹ ਟਾਇਰ ਚੈੱਕ ਕਰੋ ਕਰਾ ਛੋਟਾ, ਦੇਖੋ ਇੱਧਰ ਉੱਤਰੇ ਗੁੱਡੀਆਂ ਜਮਾਂ ਉੱਤੇ ਉਵੇਂ ਹੀ ਆ। ਤੇ ਵੀਰ ਬਣੇ ਇਸ ਗੱਲ ਲਈ ਮਾਫੀ ਚਾਹੁੰਦੇ ਆ, ਵਿੱਚ ਨੰਬਰ ਨਹੀਂ ਦੇ ਸਕਦੇ ਕਿਉਂਕਿ ਬਾਈ ਹੁਣਾਂ ਦਾ ਕਿਹਾ।